ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਸ਼੍ਰੀ ਮੁਕਤਸਰ ਸਾਹਿਬ ਤੋਂ, ਜਿੱਥੇ ਮੁਕਤਸਰ ਸਾਹਿਬ ਦੇ ਪਿੰਡ ਵੜਿੰਗ ਦੇ ਵਿੱਚ ਗੁਜ਼ਰਨ ਵਾਲੀ ਇੱਕ ਨਹਿਰ ਦੇ ਵਿੱਚ ਜੈਤੋ ਨਿਵਾਸੀ ਪਿਓ ਨੇ ਆਪਣੇ ਲੜਕੇ ਦੇ ਨਾਲ ਨਹਿਰ ਦੇ ਵਿੱਚ ਛਲਾਂਗ ਮਾਰ ਦਿੱਤੀ ਅਤੇ ਉਸਨੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਉਸਨੇ ਪਹਿਲਾਂ ਸੋਸ਼ਲ ਮੀਡੀਆ ਤੇ ਇਸ ਦੀ ਵੀਡੀਓ ਵੀ ਇੱਕ ਵਾਇਰਲ ਕੀਤੀ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਛਲਾਂਗ ਲਗਾਉਣ ਵਾਲੇ ਦੇ ਪਿਤਾ ਦਾ ਕਹਿਣਾ ਹੈ ਕਿ ਗੁਰਲਾਲ ਸਵੇਰੇ ਅੱਜ ਆਪਣੇ ਬੱਚੇ ਨਾਲ ਘਰ ਤੋਂ ਨਿਕਲਿਆ ਸੀ ਅਤੇ ਨਹਿਰ ਦੇ ਕੋਲ ਦੋ ਲੋਕਾਂ ਨੇ ਉਸ ਨੂੰ ਫੜਿਆ ਵੀ ਸੀ। ਉਸੇ ਸਮੇਂ ਉਸਨੇ ਵੀਡੀਓ ਬਣਾਈ ਅਤੇ ਉਹ ਕਹਿ ਰਿਹਾ ਹੈ ਕਿ ਉਹ ਕਰਜ਼ੇ ਤੋਂ ਬਹੁਤ ਪਰੇਸ਼ਾਨ ਹੈ ਅਤੇ ਉਸ ਨੂੰ ਕਈ ਲੋਕ ਤੰਗ ਪਰੇਸ਼ਾਨ ਕਰ ਰਹੇ ਹਨ, ਜਿਸ ਦੇ ਕਰਕੇ ਉਹ ਆਪਣੀ ਜੀਵਨ ਲੀਲਾ ਸਮਾਪਤ ਕਰਨ ਜਾ ਰਿਹਾ ਹੈ। ਹੁਣ ਪਰਿਵਾਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜੋ ਲੋਕ ਉਸ ਨੂੰ ਤੰਗ ਪਰੇਸ਼ਾਨ ਕਰ ਰਹੇ ਹਨ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਉੱਥੇ ਹੀ ਪੁਲਿਸ ਨੇ ਕਹਿਣਾ ਹੈ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਪਰਿਵਾਰਕ ਮੈਂਬਰ ਬਿਆਨ ਦੇਣਗੇ, ਉਹਨਾਂ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਉੱਥੇ ਹੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਐਨਡੀਆਰਐਫ ਦੀਆਂ ਟੀਮਾਂ ਛਾਲ ਲਗਾਉਣ ਵਾਲੇ ਪਿਓ ਪੁੱਤ ਦੀ ਤਲਾਸ਼ ਕਰ ਰਹੀਆਂ ਨੇ। ਤੁਸੀਂ ਆਪ ਹੀ ਦੇਖੋ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ।
ਕੀ ਨਾਮ ਹੈ, ਕੀ ਘਟਨਾ ਹੋਈ ਸੀ, ਤੁਹਾਡੇ ਕੀ ਲੱਗਦੇ ਸੀ?
ਮੇਰਾ ਭਤੀਜਾ ਲੱਗਦਾ ਸੀ।
ਕੀ ਘਟਨਾ ਹੋਈ?
ਆਪਣਾ ਹੀ ਛਾਲ ਮਾਰੀ ਉਹਨਾਂ ਨੇ ਜੀ, ਸਾਈਡ ਕੀਤਾ, ਵੀਡੀਓ ਪਾ ਕੇ ਸਾਈਡ ਕੀਤਾ। ਵੀਡੀਓ ਤੇ ਦੋ ਤਿੰਨ ਬੰਦਿਆਂ ਨਾਮ ਵੀ ਲਿਆ ਉਹਨੇ, ਮਿੰਨਤਾਂ ਕਰਦੇ ਪੈਸੇ ਲੈ ਚੁੱਕੇ ਸਾਰੇ, ਦੁਬਾਰਾ ਦੁਬਾਰਾ ਮੰਗ ਕੇ ਕੇਸ ਕਰੀ ਖੜੇ ਉਹਨਾਂ ਤੇ, ਇਸੇ ਕਰਕੇ ਸੁਸਾਈਡ ਕਰ ਗਏ।
ਕਿੰਨੇ ਬੱਚੇ ਸੀ ਇਹਨਾਂ ਦੇ? ਕੀ
ਇੱਕੋ ਹੀ ਇਹਦਾ ਨਾਲ ਹੀ ਮਰਿਆ ਜੀ।
ਕਿੰਨੀ ਉਮਰ ਸੀ ਇਹਨਾਂ ਦੀ ਆਪਦੀ ਜੀ?
ਅਠੱਤੀ ਸਾਲ ਦਾ ਸੀ ਇਹ ਮੁੰਡਾ, ਪੰਦਰਾਂ ਸਾਲ ਦਾ ਹੋਊ।
ਕੀ ਕੰਮ ਕਰਦੇ? ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ, ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਸੀ?
ਖੇਤੀਬਾੜੀ ਦਾ ਜੀ। ਲਾਭ ਤਾਂ ਫਿਰ ਦਿਖੀ ਜਾਂਦੀ ਹੁਣ, ਮਜਬੂਰੀ 'ਚ ਕੀਤਾ ਜਿਹੜਾ ਕੰਮ।
ਕੀ ਮੰਗ ਕਰਦੇ?
ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਹਾਂ, ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਬੰਦਿਆਂ ਨੇ ਉਕਸਾਇਆ, ਤੰਗ ਕੀਤਾ, ਘਰੇ ਆ ਕੇ ਧਮਕੀਆਂ ਦੇ ਫੋਨ ਵੀ ਕਰਦੇ, ਬੁੱਢੀਆਂ ਨੂੰ ਤੰਗ ਕਰਦੇ ਸੀ, ਉਹਨਾਂ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਾਡਾ ਤਾਂ ਘਰ ਹੀ ਭਟਕਣਾ ਨਹੀਂ।
ਕੋਈ ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਸੀ ਜਿਨ੍ਹਾਂ ਨੇ ਪੈਸੇ ਪੂਸੇ ਕੋਈ ਗੱਲ ਦੱਸਦਾ ਸੀ ਕਿਸੇ ਤਰ੍ਹਾਂ ਦੀ ਵੀ ਮੈਨੂੰ ਪਰੇਸ਼ਾਨ?
ਨਹੀਂ ਜੀ, ਸਾਡੇ ਕੋਲ ਨਹੀਂ ਗੱਲ ਕਰਦਾ ਜੀ।
ਤੇ ਨਹਿਰ ਦੇ ਵਿੱਚ ਡਿੱਗੇ ਨੇ।
ਸਵੇਰੇ ਕਰੀਬ ਸਵਾ ਅੱਠ, ਸਾਢੇ ਅੱਠ ਦੇ ਕਰੀਬ ਥਾਣੇ ਦੇ ਬਰੀ ਵਾਲਾ ਦਾ ਏਰੀਆ ਪੈਂਦਾ, ਉੱਥੇ ਫੋਨ ਤੇ ਇਤਲਾਹ ਆਈ ਸੀ ਕਿ ਦੋ ਵਿਅਕਤੀ ਜਿਹੜੇ ਆ ਉਹਨਾਂ ਬਾਰੇ ਕਿ ਉਹਨਾਂ ਨੇ ਨਹਿਰ ਦੇ ਵਿੱਚ ਡਿੱਗੇ ਆ, ਤੇ ਇਸ ਸੰਬੰਧੀ ਐਸਐਚਓ ਬਰੀ ਵਾਲਾ ਦੇ ਕੋਲ ਥਾਣੇ ਹੀ ਉੱਥੋਂ ਪਿੰਡ ਦੀ ਪੰਚਾਇਤ ਤੇ ਕੋਈ ਚਾਰ ਪੰਜ ਹੋਰ ਵਿਅਕਤੀ ਪਹੁੰਚ ਗਏ, ਜਿਨ੍ਹਾਂ ਨੂੰ ਨਾਲ ਲੈ ਕੇ ਐਸਐਚਓ ਬਰੀ ਵਾਲਾ ਨਹਿਰ ਤੇ, ਇਹ ਰਾਜਸਥਾਨ ਫੀਡਰ ਨਹਿਰ ਹੈ ਝਬੇਲ ਵਾਲੇ ਦੇ ਪਿੰਡ ਝਬੇਲ ਵਾਲੇ ਦੇ ਨੇੜੇ ਤੇ ਕੋਟਕਪੂਰਾ ਰੋਡ ਦੇ ਉੱਪਰ ਹੈ। ਤੇ ਜਦੋਂ ਕਲੀਅਰ ਕੀਤਾ ਤਾਂ ਪਿੰਡ ਮੜਾਕ ਤੋਂ, ਜਿਹੜਾ ਕਿ ਥਾਣਾ ਜੈਤੋ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪੈਂਦਾ, ਉੱਥੋਂ ਇਹ ਗੁਰਲਾਲ ਸਿੰਘ ਨਾਮ ਦਾ ਵਿਅਕਤੀ ਹੈ, ਜਿਹਦੀ ਉਮਰ ਕਰੀਬ ਦੱਸ ਰਿਹਾ ਹੈ ਤੇਤੀ ਚੌਂਤੀ ਸਾਲ ਹੈ, ਤੇ ਉਸ ਦਾ ਲੜਕਾ ਜਿਹਦੀ ਉਮਰ ਕਰੀਬ ਪੰਦਰਾਂ ਸੋਲਾਂ ਸਾਲ ਹੈ, ਉਹ ਦੋਨੇ ਜਣਿਆਂ ਬਾਰੇ ਇਤਲਾਹ ਮਿਲੀ ਹੈ ਕਿ ਉਹਨਾਂ ਨੇ ਜਿਹੜਾ ਹੈਗਾ ਨਹਿਰ ਦੇ ਵਿੱਚ ਡਿੱਗ ਕੇ ਆਤਮ ਹੱਤਿਆ ਕਰ ਲਈ ਹੈ। ਤੇ ਇਸ ਤੋਂ ਇਲਾਵਾ ਹੁਣ ਪਰਿਵਾਰ ਦੇ ਮੈਂਬਰ ਇੱਕ ਵੀਡੀਓ ਜਿਹੜੀ ਹੈਗੀ ਹੈ ਉਹ ਅਸੀਂ ਉਹਦਾ ਜਾਂਚ ਕਰਨ ਲੱਗੇ ਆ, ਬਿਆਨ ਲਿਖਣ ਲੱਗੇ ਆ। ਸਾਡੇ ਵੱਲੋਂ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਤੁਰੰਤ ਅਮਲ 'ਚ ਲਿਆਂਦੀ ਜਾ ਰਹੀ ਹੈ। ਇਸ ਤੋਂ ਇਲਾਵਾ ਮੌਕੇ ਤੇ ਦੋ ਪ੍ਰਾਈਵੇਟ ਗੋਤਾਖੋਰ ਮ- ਬੁਲਾ ਕੇ ਤੇ ਚੈੱਕ ਕੀਤਾ ਤੇ ਇਹ ਜਿਹੜੀ ਐਨਡੀਆਰਐਫ ਦੀ ਟੀਮ ਹੈ ਬਠਿੰਡੇ ਤੋਂ, ਉਹ ਵੀ ਚੱਲ ਪਈ ਹੈ, ਉੱਥੋਂ ਪਹੁੰਚਣ ਵਾਲੀ ਹੈ ਤੇ ਜਲਦੀ ਤੋਂ ਜਲਦੀ ਜਿਹੜਾ ਹੈਗਾ ਡੈੱਡ ਬੋਡੀਆਂ ਜਿਹੜੀਆਂ ਹੈਗੀਆਂ ਨਹਿਰ ਚੋਂ ਟਰੇਸ ਕਰਕੇ ਤੇ ਅਗਲੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ।
ਇਹ ਸਰ ਕੋਈ ਪਤਾ ਲੱਗਿਆ ਕੋਈ ਤੰਗ ਪਰੇਸ਼ਾਨ ਕਰਦੇ ਸੀਗੇ ਜਾਂ ਕੁਛ ਇਹੋ ਜਿਹਾ?
ਅਜੇ ਬਿਆਨ ਲਿਖਣਾ ਹੈ, ਬਿਆਨ ਲਿਖ ਕੇ ਜੋ ਅ, ਜਿਹੜੀ ਹੈਗੇ ਆ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਤੁਹਾਨੂੰ ਅਪਡੇਟ ਕਰਦੇ ਰਹਾਂਗੇ।
ਇਹ ਵੀਡੀਓ ਨਹਿਰ 'ਚ ਛਾਲ ਮਾਰਨ ਤੋਂ ਪਹਿਲਾਂ ਬਣਾਈ ਗਈ ਹੈ ਜੀ ਇਹਨਾਂ ਵੱਲੋਂ?
ਉਹ ਵੀ ਅਸੀਂ ਜਾਂਚ ਕਰਨੀ ਹੈ, ਅਜੇ ਸਾਨੂੰ ਜਿਹੜੀ ਵੀਡੀਓ ਮਿਲੀ ਹੈ ਉਹਦੀ ਅਜੇ ਜਾਂਚ ਨਹੀਂ ਕੀਤੀ, ਸਾਰਾ ਕੁਝ ਜਾਂਚ ਕਰਨ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਹੁਣ ਭਾਲ ਜਾਰੀ ਹੈ ਜੀ ਐਨਡੀਆਰਐਫ ਦੀਆਂ ਟੀਮਾਂ ਜਾਂ?
ਹਾਂ, ਇੰਡੀਆ ਟੀਮਾਂ ਪਹੁੰਚਣ ਵਾਲੀਆਂ, ਪ੍ਰਾਈਵੇਟ ਗੋਤਾਖੋਰ ਇੱਥੇ ਆ ਗਏ ਆ, ਪਰਿਵਾਰਕ ਮੈਂਬਰ ਵੀ ਆ ਗਏ ਆ, ਪਿੰਡ ਦੇ ਮੋਹਤਬਰ ਵਿਅਕਤੀ ਵੀ ਆ ਗਏ ਆ ਤੇ ਮੌਕੇ ਤੇ ਜਿਹੜੀ ਹੈ ਉਹਨਾਂ ਦੀਆਂ ਡੈੱਡ ਬੋਡੀਆਂ ਦੀ ਭਾਲ ਜਾਰੀ ਹੈ।
ਇਹ ਕਿੰਨੇ ਕੁ ਵਜੇ ਛਾਲ ਮਾਰੀ, ਕੋਈ ਪਤਾ ਲੱਗਿਆ ਜੀ?
ਕਰੀਬ ਜਿਹੜੀ ਹੈ ਪ- ਕਰੀਬ ਪੌਣੇ ਕੁ ਅੱਠ ਵਜੇ ਦਾ ਵਕੂਆ ਹੈ।